पंजाब में आई बाढ़ के बाद जहां अब स्थिति कंट्रोल में है, लेकिन बाढ़ के बाद आने वाली बीमारियों का खतरा लगातार बढ़ता नजर आ रहा है, जिसके चलते श्रोमणी अकाली दल के पार्टी प्रधान सुखबीर सिंह बादल की ओर से प्रयास किया जा रहा है कि उन लोगों तक पहुंच की जा सके जहां तक कोई ना पहुंचा हो। जिस जिला पठानकोट के भारत पाकिस्तान सरहद के साथ लगते उन गांव में फॉगिंग मशीन भेजी गई है जहां पर अभी तक मच्छर मारने वाली दवाइयां की सप्लाई नहीं हो सकी थी, जिसको अब श्रोमणी अकाली दल के हलका इंचार्ज रवि मोहन की रहनुमाई में भारत पाकिस्तान सरहद के साथ लगते गांव में स्प्रे की जा रही है, जिसके चलते पठानकोट में अलग अलग जगह पर फॉगिंग मशीनों को पार्टी प्रधान सुखबीर सिंह बादल की ओर से भेजा गया है, जहां पर उन गांवों में स्प्रे की जा रही है जहां पर बाढ़ आई थी। बमियाल सेक्टर के सभी गांवों में फॉगिंग की जा रही है। आप देख रहे हैं पंजाब बॉर्डर न्यूज, राकेश शर्मा की रिपोर्ट, बमियाल।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੋਮਣੀ ਅਕਾਲੀ ਦਲ ਹਲਕਾ ਭੋਆ ਦੀ ਟੀਮ ਅੱਜ ਪਿੰਡ-ਪਿੰਡ ਜਾ ਕੇ ਫੋਗਿੰਗ ਕਰ ਰਹੀ ਹੈ। ਅੱਜ ਤੋਂ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਕਿਉਂਕਿ ਇਹ ਤਾਸ਼, ਮਾਖਨਪੁਰ, ਮਝੀਰੀ, ਬਰਮਾਲ, ਇਹ ਪਿੰਡ ਜਿਹੜੇ ਬਿਲਕੁਲ ਦਰਿਆ ਦੇ ਉੱਤੇ ਨੇ। ਇਹਨਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਜ਼ਹਿਰੀਲੇ ਜਾਨਵਰ ਤੇ ਮੱਛਰ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਲੋਕਾਂ ਦਾ ਦਰਦ ਸਮਝਦੇ ਹੋਏ ਇਸ ਇਲਾਕੇ ਦੇ ਵਿੱਚ ਹਲਕਾ ਭੋਆ 'ਚ ਪੰਜ ਫੋਗਿੰਗ ਮਸ਼ੀਨਾਂ ਭੇਜੀਆਂ ਹਨ ਤੇ ਮੈਂ ਆਪਣੀ ਟੀਮ ਦੇ ਨਾਲ, ਸਰਕਲ ਪ੍ਰਧਾਨ ਸਾਰੇ ਲੈ ਕੇ ਨਾਲ ਤੇ ਜਿਹੜੇ ਸਾਡੇ ਪਿੰਡ-ਪਿੰਡ ਅਕਾਲੀ ਦਲ ਦੀ ਟੀਮ ਹੈ ਲੈ ਕੇ ਜਨਤਾ ਦੀ ਸੇਵਾ ਦੇ ਵਿੱਚ ਜਨਤਾ ਦੇ ਸੇਵਾਦਾਰ ਹਾਜ਼ਰ ਹਨ।
ਇਸ ਤੋਂ ਇਲਾਵਾ ਕੁਝ ਹੋਰ ਵੀ ਭੇਜਿਆ ਗਿਆ ਫੋਗਿੰਗ ਮਸ਼ੀਨਾਂ ਤੋਂ ਇਲਾਵਾ?
ਹਾਂਜੀ, ਸਾਨੂੰ ਜਿਹੜਾ ਹੈ ਉਹ 16 ਟਰਾਲੀਆਂ ਅਚਾਰ ਮਿਲਿਆ, ਜਿਹੜਾ 60 ਟਰੱਕਾਂ ਦੇ ਵਿੱਚ ਆਇਆ। ਆਉਣ ਵਾਲੇ ਸਮੇਂ ਦੇ ਵਿੱਚ ਗਰੀਬਾਂ ਦੇ ਲਈ ਕਣਕ ਤੇ ਤੂੜੀ ਤੇ ਟਰੈਕਟਰ ਵੀ ਭੇਜੇ ਜਾਣਗੇ ਤੇ ਡੀਜ਼ਲ ਵੀ। ਬਾਦਲ ਸਾਹਿਬ ਦਾ ਇਹ ਵਾਅਦਾ ਹੈ ਕਿ ਜਿੰਨੀਆਂ ਜ਼ਮੀਨਾਂ ਇੱਥੇ ਖਰਾਬ ਹੋਈਆਂ ਹਨ, ਇਹਦੀ ਡੀਸਿਲਟਿੰਗ ਕਰਨੀ ਹੈ। ਬਹੁਤ ਜ਼ਿਆਦਾ ਸਿਲਟ।
ਕਿਉਂਕਿ ਇੱਥੇ ਲਗਭਗ ਜਿਹੜੀ ਹੈ ਜੋ ਭੋਆ ਹਲਕੇ ਦੀ, ਪੂਰੇ ਭੋਏ ਹਲਕੇ 'ਚ 6500 ਏਕੜ ਦੇ ਕਰੀਬ ਜ਼ਮੀਨ ਜਿਹੜੀ ਹੈ ਆਰ ਤੇ ਪਾਰ, ਕਿਉਂਕਿ ਕੁਝ ਜ਼ਮੀਨ ਸਾਡੀ ਤਾਰੋਂ ਪਾਰ ਹੈ ਤੇ ਕੁਝ ਜਿਹੜੀ ਆ ਉਹ ਆਰ ਹੈ। ਸਾਰੀ ਜਿਹੜੀ ਆ ਉਹਦੇ ਵਿੱਚ ਰੇਤ ਜੰਮ ਗਈ ਹੈ। ਰੇਤ ਵੀ ਉਹ ਪ੍ਰੋਪਰ ਰੇਤ ਨਹੀਂ ਹੈ, ਉਹ ਰੇਤ ਵੀ ਮਨ ਮਿਲੀ ਜੀ ਬਣੀ ਹੈ। ਉਹ ਦੇਖਦੇ ਆ ਹੁਣ ਜਿਸ ਤਰ੍ਹਾਂ ਮਾਲਵੇ ਦੇ ਵਿੱਚੋਂ ਬਾਦਲ ਸਾਹਿਬ ਨੇ ਵਾਅਦਾ ਕੀਤਾ ਕਿ ਆਣਗੇ, ਟਰੈਕਟਰ ਆਉਣਗੇ, ਜੇਸੀਬੀਜ਼ ਆਉਣ, ਕੁਝ ਜਿਹੜੇ ਸਾਡੇ ਆਪਣੇ ਅਕਾਲੀ ਦਲ ਦੇ ਜੁਝਾਰੂ ਯੋਧੇ ਨੇ, ਅਸੀਂ ਸਾਰੇ ਆਪ ਵੀ ਇੱਥੇ ਲਗਾਤਾਰ ਹਾਜ਼ਰ ਹਾਂ। ਪੰਜਾਬ ਨੂੰ ਮੁੜ ਨਵਾਂ ਪੰਜਾਬ ਬਣਾਉਣਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਇਹ ਸੁਪਨਾ ਹੈ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਜੋ ਸੁਪਨਾ ਹੈ ਉਹਨੂੰ ਸਾਕਾਰ ਕਰਨਾ ਹੈ।
ਤੁਹਾਡੇ ਪਿੰਡ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ ਹੈ, ਕੰਮ ਕੀਤਾ ਜਾ ਰਿਹਾ ਹੈ, ਕਿੰਨਾ ਕੁ ਸਹੀ ਸਮਝਦੇ ਹੋ, ਹੋ ਰਿਹਾ ਹੈ ਸਹੀ ਕਿ ਨਹੀਂ?
ਇਹ ਸਾਨੂੰ ਤਾਂ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਆਪ ਸਾਡੇ ਕੋਲ ਇੱਥੇ ਫੇਰਾ ਮਾਰ ਕੇ ਗਏ, ਉਹਨਾਂ ਨੇ ਇਲਾਕੇ ਦਾ ਜਿਹੜਾ ਦੌਰਾ ਕੀਤਾ, ਦੇਖਿਆ ਉਹਨਾਂ ਨੇ ਏਰੀਏ ਦਾ ਜਿੰਨਾ ਕੁ ਪਾਣੀ ਸੀਗਾ, ਖੁਦ ਉਸ ਦਿਨ ਆਪ ਆਏ। ਉਹਨਾਂ ਨੇ ਇਸ ਇਲਾਕੇ ਨੂੰ ਦੇਖ ਕੇ ਜਿਹੜੀ ਚੀਜ਼ ਦੀ ਜ਼ਰੂਰਤ ਸੀਗਾ ਉਹਨਾਂ ਨੇ ਭੇਜੀ, ਸਾਨੂੰ ਦਿੱਤੀ ਉਹਨਾਂ ਨੇ। ਇਹਨਾਂ ਨੇ ਸਾਨੂੰ 16 ਟਰਾਲੀਆਂ ਅਚਾਰ ਭੇਜਿਆ ਜੀ। ਹੁਣ ਇਹਨਾਂ ਨੇ ਜਿਹੜੀਆਂ ਫੋਗ ਮਸ਼ੀਨਾਂ ਜਿਹੜੀਆਂ ਉਹ ਭੇਜੀਆਂ ਮੱਛਰ ਮਾਰਨ ਵਾਸਤੇ, ਜੋ ਵੀ ਚੀਜ਼ਾਂ ਜੋ ਵੀ ਹੈਗਾ ਉਹ। ਹੋਰ ਵੀ ਉਹ ਕਹਿੰਦੇ ਆ ਵੀ ਤੁਹਾਨੂੰ ਜਿਹੜਾ ਬੀਜ ਦੀ, ਡੀਜ਼ਲ ਦੀ, ਜਿਸ ਚੀਜ਼ ਦੀ ਜ਼ਰੂਰਤ ਆ ਉਹ ਅਸੀਂ ਤੁਹਾਨੂੰ ਦੇਵਾਂਗੇ। ਬਹੁਤ ਜ਼ਿਆਦਾ ਉਹਨਾਂ ਨੇ ਸਾਡੀ ਦੇਖਭਾਲ ਕੀਤੀ ਹੈ। ਇਸ ਤਰ੍ਹਾਂ ਸਾਡੀ ਕਿਸੇ ਹੋਰ ਪ੍ਰਧਾਨ ਨੇ ਨਹੀਂ।